ਹਾਂਜੀ ਇੱਕ ਆਮਨੇ ਸਾਹਮਨੇ ਘਰ ਹੈਗਾ ਜੀ ਹੁਣ ਇਹਨਾਂ ਦਾ 3-4 ਸਾਲ ਦਾ ਵੀ ਨੂੰ ਹੋਰ ਵੀ ਮਨ ਲੱਗੀ ਹੋ ਸਕਦਾ ਹੈ ਇਹਨਾਂ ਦਾ ਕਿ ਪਰਾਪਰਾਣਾ ਰਿਲੇਸ਼ਨ ਹੋ ਸਕਦਾ ਹੈ ਉਹਨੂੰ ਉਹੀ ਰਿਲੇਸ਼ਨ ਦੇ ਵਿੱਚ ਹੁਣ ਇਹਨਾਂ ਇਹ ਮੁੰਡੇ ਨੇ ਮਨ ਲੱਗ ਕੇ ਉਹਦੇ ਘਰ ਦੇ ਮੁਕਰ ਗਏ ਕਿ ਨਹੀਂ ਕਰਨਾ ਠੀਕ ਹੈ ਜੀ ਕੱਲ ਰਾਤੀ ਵੀ ਕੁੱਟ ਕੇ ਗਏ ਨਾ ਘਰ ਸਾਰੀ ਮਾਂ ਤਾਂ ਕੰਨ ਨੂੰ ਹੱਥ ਪਾ ਕੇ ਗਏ ਆ ਠੀਕ ਹੈ ਜੀ ਰਾਤੀ ਕੁੱਟਿਆ ਉਹਨਾਂ ਨੇ ਸਵੇਰੇ ਕੀ ਉਹਦੇ ਮਾਈਂਡ 'ਚ ਆਇਆ ਉਹਨੂੰ ਸੁਸਾਈਡ ਕਰ ਲਿਆ ਕਿਉਂਕਿ ਇਹਦੇ ਘਰ ਦੇ ਸਾਰੇ ਜੋਬ ਮਨ ਲੱਗ ਕੇ ਕਰਦੇ ਹੁਣ ਉਹ ਕੱਲਾ ਘਰ ਰਗਾ ਸੀ ਉਹਨਾਂ ਨੇ ਆਪਣਾ ਕਰ ਲਿਆ ਉਹਨੂੰ ਕੀ ਇਹਦੇ ਕੁੜੀ ਦੇ ਇਹਦੇ ਵਿੱਚ ਗੱਲ ਹੋਈ ਸਵੇਰੇ ਸਾਨੂੰ ਨਹੀਂ ਉਹਨੇ ਆਪਣਾ ਮੱਲਕੀ ਆਪਣੀ ਫਾਂਸੀ ਲੈ ਲਈ ਆਪਣੇ ਨਾਂ ਪੱਕੇ ਦੇ ਉੱਤੇ ਲਟਕ ਲੜਕ ਕੇ ਮੰਗ ਮਾਰੇ ਪਰਚਾ ਹੋਵੇ ਇਹਨਾਂ ਦੇ ਇੱਕ ਟੋਕੇ ਕੰਨੇ ਨਾਲ ਪਰਚਾ ਕਰਾਣਾ ਦਾਸ ਤੁਹਾਨੂੰ ਨਹੀਂ ਪਤਾ ਤੁਹਾਡੀ ਵੀ ਕੁੜੀ ਪਿਆਰ ਕਰਦੀ ਆ ਠੀਕ ਆ ਮਾਰੇ ਤੁਹਾਡੀ ਵੀ ਤੁਹਾਡੀ ਵੀ ਕੁੜੀ ਉਹਨੂੰ ਪਿਆਰ ਕਰਦੀ ਆ ਨਾ ਤੇ ਤੁਸੀਂ ਅੱਜ ਕੱਲ ਦੇ ਨਾਰਮਲ ਬੰਦਾ ਕਰਾਈ ਦਿੰਦਾ ਚੱਲ ਯਾਰ ਜਾਣ ਲੱਗੇ ਇਹਦੀ ਚੱਲ ਜੂਵੇ ਉਹ ਲੜਕੀ ਪੱਲਾ ਰਾਜੀ ਗਈ ਹੁਣ ਮਾਰੇ ਕਿਉਂ ਹੁਣ ਰਾਜੀ ਨਹੀਂ ਹੁਣੀ ਹੁਣ ਪੱਲਾ ਕਰਕੇ ਹੁਣ ਮਾਰੇ ਸਾਰ ਹਰ ਕੋਈ ਰਿਲੇਸ਼ਨ ਆਪਣਾ ਆਪਣੇ ਆਪਣੇ ਸਾਹਮਣੇ ਬਣਾਉਂਦਾ ਕਿ ਚੱਲ ਤੂੰ ਮੇਰ ਨਾਲ ਆਇਆ ਉਹ ਵੀ ਹੁਣ ਉਹ ਵੀ ਇਹਦੇ ਪਿੱਛੇ ਰਹੁੰਦੀ ਸੀ ਇਹ ਵੀ ਰਹੁੰਦਾ ਸੀ ਅਜੇ ਨਾਮ ਕਾ ਜੀ ਤੇ ਕੀ ਹੋਇਆ ਕੀ ਮੇਰੇ ਨਾਮ ਮਾਮੇ ਦਾ ਬੇਟਾ ਕਾ ਜਿਹਦੇ ਪਾਪਾ ਐਕਸਪਾਇਰ ਹੈਗੇ ਆ ਤੇ ਅੱਜ ਤੱਕ 3-4 ਸਾਲ ਵੱਲਾ ਠੀਕ ਹੈ ਜੀ ਹੁਣ ਉਹ ਕੁੜੀ ਨਾਲ ਇਹਦੀ ਗੱਲ ਹੋ ਗਈ 3-4 ਸਾਲ ਤੋਂ ਮਤਲਬ ਕਿ ਪਹਿਲਾਂ ਦੀ ਗੱਲ ਚੱਲਦੀ ਆ ਕੁੜੀ ਆਪਣਾ ਬਟਾਰਾ ਰੋਡ ਆਪਣੇ ਇੱਧਰ ਰਾਮਬਲੀ ਚੌਕ ਲਾਗੇ ਰਹਿੰਦੇ ਬਟਾਰਾ ਰੋਡ ਪੰਕੀ ਪੈਰੀ ਗਲੀ ਅੰਦਰ ਜਾ ਕੇ ਹਾਂਜੀ ਇੱਕ ਆਮਨੇ ਸਾਹਮਨੇ ਘਰ ਹੈਗਾ ਜੀ ਹੁਣ ਇਹਨਾਂ ਦਾ 3-4 ਸਾਲ ਦਾ ਵੀ ਨਾ ਹੋਰ ਵੀ ਮਤਲਬ ਕਿ ਹੋ ਸਕਦਾ ਇਹਨਾਂ ਦਾ ਕਿ ਪਰਾ ਪੁਰਾਣਾ ਰਿਲੇਸ਼ਨ ਹੋ ਸਕਦਾ ਹੈ ਉਹਨਾਂ ਉਹੀ ਰਿਲੇਸ਼ਨ ਦੇ ਵਿੱਚ ਹੁਣ ਇਹਨਾਂ ਇਹ ਮੁੰਡੇ ਨੇ ਮਤਲਬ ਕਿ ਉਹਦੇ ਘਰ ਦੇ ਮੁਕਰ ਗਏ ਕਿ ਨਹੀਂ ਕਰਨਾ ਠੀਕ ਹੈ ਜੀ ਕੱਲ ਰਾਤੀ ਵੀ ਕੁੱਟ ਕੇ ਗਏ ਨਾ ਘਰ ਸਾਰੀ ਮਾਂ ਤਾਂ ਕਰਨ ਨੂੰ ਹੱਥ ਪਾ ਕੇ ਗਏ ਠੀਕ ਹੈ ਜੀ ਰਾਤੀ ਕੁੱਟਿਆ ਹੁਣ ਉਹਨੇ ਸਵੇਰੇ ਕੀ ਉਹਦੇ ਮਾਈਂਡ 'ਚ ਆਇਆ ਉਹਨੇ ਸੁਸਾਈਡ ਕਰ ਲਿਆ ਕਿਉਂਕਿ ਇਹਦੇ ਘਰ ਦੇ ਸਾਰੇ ਜੋ ਮਤਲਬ ਕਿ ਘਰ ਦੇ ਹੁਣ ਇਕੱਲਾ ਘਰਗਾ ਸੀ ਉਹਨੇ ਆਪਣਾ ਕਰ ਲਿਆ ਉਹਨੇ ਕੀ ਇਹਦੇ ਕੁੜੀ ਦੇ ਇਹਦੇ ਵਿੱਚ ਗੱਲ ਹੋਈ ਸਵੇਰੇ ਸਾਨੂੰ ਨਹੀਂ ਪਤਾਗਾ ਉਹਨੇ ਆਪਣਾ ਮਲਕੀ ਆਪਣੀ ਫਾਂਸੀ ਲੈ ਲਈ ਆਪਣੇ ਨਾਂ ਪੱਖੇ ਉੱਧਰ ਲਟਕ ਲੜਕ ਕੇ ਕੁੜੀ ਨੇ ਨਾ ਕੀਤੀ ਰਿਸ਼ਤੇ ਤੋਂ ਜਾਂ ਉਹਦੀ ਘਰ ਵਾਲਿਆਂ ਨੇ ਨਾ ਕੀਤੀ ਉਹ ਕੁੜੀ ਦੇ ਘਰ ਵਾਲਿਆਂ ਨੇ ਨਾ ਕੀਤੀ ਐ ਸੋ ਉਹਨਾਂ ਦੇ ਤੇ ਆਈ ਸਾਨੂੰ ਉਹਨਾਂ ਨੇ ਦੱਸਿਆ ਕਿ ਇਹ ਜਾਂਦੇ ਹੁੰਦੇ ਸੀ ਨਾ ਮਾਂ ਤੇ ਬੇਟਾ ਜਾਂਦੇ ਹੁੰਦੇ ਸੀ ਤੇ ਉਹਨਾਂ ਦੱਸਿਆ ਤੇ ਹੁਣ ਦੇਖੋ ਉਹਨਾਂ ਦੀ ਕੀ ਗੱਲਬਾਤ ਹੁਣ ਹੋ ਰਹੀ ਸਾਨੂੰ ਨਹੀਂ ਪਤਾ ਘਾਰੇ ਬਾਕੀ ਹੁਣ ਜੋ ਵੀ ਤੁਹਾਡੇ ਸਾਹਮਣੇ ਮਰਿਆ ਹੈ ਇਸ ਟਾਈਮ ਪੋਸਟਮਾਰਟਮ ਲਾਸ਼ ਪਈ ਹੋਈ ਓਦੀ ਉਹਨੂੰ ਵੇਖ ਕੇ ਤੇ ਮਾਰੇ ਹੁਣ ਦੱਸੋ ਮੰਗ ਮਾਰੇ ਪਰਚਾ ਹੋਵੇ ਇਹਨਾਂ ਦੇ ਇੱਕ ਠੋਕੇ ਕੰਨੇ ਇਹਨਾਂ ਦੇ ਪਰਚਾ ਕਰਾਣਾ ਦਾ ਦੱਸ ਤਾਨੂੰ ਨਹੀਂ ਪਤਾ ਤੁਹਾਡੀ ਵੀ ਕੁੜੀ ਪਿਆਰ ਕਰਦੀ ਆ ਠੀਕ ਆ ਮਾਰੇ ਤੁਹਾਡੀ ਵੀ ਤੁਹਾਡੀ ਵੀ ਕੁੜੀ ਉਹਨੂੰ ਪਿਆਰ ਕਰਦੀ ਆ ਨਾ ਤੇ ਤੁਸੀਂ ਅੱਜ ਕੱਲ ਦੇ ਨਾਰਮਲ ਬੰਦਾ ਕਰਾਈ ਦਿੰਦਾ ਚੱਲ ਯਾਰ ਜਾਣ ਲੱਗੇ ਇਹਦੀ ਚੱਲ ਜਵੇ ਉਹ ਲੜਕੀ ਪੱਲਾ ਰਾਜੀ ਗਈ ਹੁਣ ਮਾਰੇ ਕਿਉਂ ਹੁਣ ਰਾਜੀ ਨਹੀਂ ਹੁਣੀ ਹੁਣ ਪੱਲਾ ਕਰਕੇ ਹੁਣ ਮਾਰੇ ਸਾਰ ਹਰ ਕੋਈ ਰਿਲੇਸ਼ਨ ਆਪਣਾ ਆਪਣੇ ਆਪਣੇ ਹਿਸਾਬ ਨਾਲ ਬਣਾਉਂਦਾ ਕਿ ਚੱਲ ਤੂੰ ਮੇਰ ਨਾਲ ਆ ਉਹ ਵੀ ਹੁਣ ਉਹ ਵੀ ਅਲੇ ਪਿੱਛੇ ਰਹੁੰਦੀ ਸੀ ਆ ਵੀ ਰਹੁੰਦਾ ਸੀ ਲੜਕੇ ਦੇ ਧੋਖੇ ਬਾਅਦ ਵੀ ਜਿਆ ਕਾ ਹਾਂਜੀ ਉਹ ਧੋਖੇ ਬਾਅਦ ਗਈ ਤੇ ਮਾਰੇ ਉਹਨੇ ਲਿਖਿਆ ਆ ਧੋਖੇ ਬਾਜ ਗਈ ਏ ਕੁੜੀ ਸਿੱਧੀ ਗੱਲ ਲੱਗੀ ਏ ਕਿਉਂਕਿ ਉਹਨੇ ਲਿਖਿਆ ਆ ਆਪਾਂ ਨਹੀਂ ਲਿਖਿਆ ਉਹਨਾਂ ਨੇ ਲਿਖਿਆ ਉਹਨੇ ਆਪਣਾ ਲਿਖ ਕੇ ਤੇ ਆਪਣਾ ਅੱਜ ਮਤਲਬ ਕਿ 11:30 ਵਜੇ ਟਾਈਮ ਅਗਾ ਹੀ ਤੇ ਆਪਣਾ ਉਹ ਪਾਇਰ ਹੋ ਗਿਆ ਤੇ ਫਾਸੀ ਲਾ ਲਈ ਹੋਈ ਮਤਲਬ ਕੀ ਕਾਰਵਾਈ ਕੀਤੀ ਜਾ ਰਹੀ ਹੈ ਪੁਲਿਸ ਵੱਲੋਂ ਹੁਣ ਗੱਲਬਾਤ ਅੰਦਰ ਹੋ ਰਹੀ ਹੈ ਤੇ ਬਾਕੀ ਇਹੀ ਤੇ ਆਹੀ ਚਾਹਣੇ ਕਿ ਇਹਨਾਂ ਨੂੰ ਸਾਨੂੰ ਮਤਲਬ ਕਿ ਇਨਸਾਫ ਮਿਲੇ ਸਾਡੀ ਮਾਮੀ ਨੂੰ ਅਦਰ ਬੱਚਿਆਂ ਨੂੰ ਕਿਉਂਕਿ ਇਹ ਹੱਗੇ ਕਿਰਾਏ ਤੇ ਰਹਿੰਦੇ ਰੈਂਟ ਦੇ ਰਹਿੰਦੇ ਨਾ ਕਾਮਕਾਰ ਮਤਲਬ ਕਿ ਇੱਦਾਂ ਹੀ ਗਾ ਅੰਨਾ ਉਹ ਨਹੀਂ ਗਏ ਕਿ ਸਟੈਂਡਰਡ ਦੇ ਠੀਕ ਹੈ ਜੀ ਹੁਣ ਆਪਾਂ ਇਹੀ ਕਰਨ ਕਿੱਦੀ ਗੱਲ ਹੈਗੀ ਪਰਚਾ ਤੇ ਆਪਾਂ ਉਹਨਾਂ ਤੇ ਕਰਾਣਾ ਹੀ ਹੈਗਾ ਆ ਕਿਉਂਕਿ ਗਲਤ ਹੈਗੇ ਕਿਿੱਦੀ ਗੱਲ ਹੈਗੀ ਅੱਛਾ ਹਾਂਜੀ ਕੀ ਨਾਮ ਜੇ ਕਾਜਲ ਤੇ ਲੜਕੇ ਦੀ ਤੁਸੀਂ ਕੀ ਲੱਗਦੇ ਜੇ ਸਿਸਟਰ ਹਾਂਜੀ ਤੇ ਕੀ ਹੋਇਆ ਕੀ ਸੀ ਕੁਝ ਨਹੀਂ ਹੋਈ ਕੁੜੀ ਦੀ ਗੱਲ ਥੀ ਹੋਇਆ ਮਤਲਬ ਕਿ ਕੁੜੀ ਤੇ ਪਿੱਛੇ ਲੜਾਈ ਹੋਈ ਹੈ ਪਹਿਲੇ ਸਰਾਤ ਨੂੰ ਲੜਾਈ ਹੋਈ ਹੋਈ ਫਿਰ ਸਵੇਰੇ ਆਪਾਂ ਸਾਰੇ ਕੰਮ ਤੇ ਗਏ ਆ ਤੇ ਉਹਨੇ ਪਿੱਛੇ ਫਾਲ ਲੈ ਲਿਆ ਉਹ ਗਲਤੀ ਲੜਕੀ ਦੀ ਕੋ ਬੱਡੀ ਜਿਆਦੀ ਧੋਖੇ ਬਾਅਦ ਲਿਖਿਆ ਗਿਆ ਕਾਂਦਰ ਚ ਤੁਹਾਡੇ ਭਾਵ ਵੱਲੋਂ ਵੀ ਉਹਨੂੰ ਫਾਸੀ ਦੀ ਲਿਤੀ ਉਹਦਾ ਕਦਮ ਤੇ ਲਿਆਉਂਦੇ। ਊੜੀ ਪਹਿਲਾਂ ਮਤਲਬ ਇਹ ਗੱਲ ਕਰਦੀ ਹੁੰਦੀ ਪਹਿਲਾਂ ਕਹਿੰਦੀ ਮੈਂ ਵਿਆਹ ਕਰਨਾ ਵਿਆਹ ਕਰਨਾ ਤੇ ਜਦੋਂ ਮਾਪਿਓ ਨੇ ਨਾਲ ਗੱਲ ਕਰੋ ਉਹ ਮੰਨਦੇ ਨਹੀਂ ਹੁੰਦੇ ਇਹ ਤੇ ਜਦੋਂ ਮਨਾਨ ਉਹਦੇ ਮਤਲਬ ਉਹਦੇ ਘਰ ਦੇ ਨਹੀਂ ਬੰਦੇ ਆਪਾਂ ਮੰਨੇ ਹੋਏ ਆ ਤੇ ਜਦੋਂ ਉਹਦੇ ਮੰਮੀ ਨੂੰ ਉਹ ਕਹਿੰਦੇ ਆਪਾਂ ਕਹਿੰਦੇ ਆਪਾਂ ਨਹੀਂ ਕਰਨਾ ਵਾ। ਨਹੀਂ ਤੁਹਾਡੇ ਗਵਾਨ ਚ ਰਹਿੰਦੇ ਕੁੜੀ ਉਹਦੇ। ਸਾਹਮਣੇ ਮਲੇ ਗਲੀ ਚ ਰਹਿੰਦੇ ਸਾਡੇ ਨਾਲ ਅਗਲਾ ਕੀ ਰਹਿੰਦੇ ਬਹੁਤ ਲੱਗਦੇ। ਕੰਪਲੇਨਟ ਦਿੱਤੀ ਆ ਪੁਲਿਸ ਨੂੰ। ਹਾਂਜੀ। ਠ ਅਮਰ ਲੱਗੇ ਹਲੇ ਜਿੰਦੇ ਪਏ ਆ ਕੱਲ ਜਿਹੜਾ ਇੱਕ ਲੜਕੇ ਕੋਲੋਂ ਸੋਸਾਇਟੀ ਦਿੱਤਾ ਗਿਆ ਲੱਗੇ ਵੱਲੋਂ ਉਹੀ ਮਾਮਲਾ ਹੈ ਉਹਦੇ ਵਿੱਚ ਨਾ ਜੀ ਉਹਨਾਂ ਦੇ ਜਿਹੜਾ ਮਤਈਆਂ ਨੇ ਬਿਆਨ ਦਿੱਤਾ ਕਿ ਜਿਹੜਾ ਇਹ ਲੜਕੀ ਰਾਣੀ ਸੀ ਉਹ ਉਹਦੇ ਨਾਲ ਜਿਹੜਾ ਕਰਦਾ ਸੀ ਆਪਣਾ ਥੋੜਾ ਜਿਹਾ ਸਬੰਧ ਸੀ ਤੇ ਉਹ ਕਹਿੰਦਾ ਸੀ ਕਿ ਮੈਂ ਉਹਦੇ ਨਾਲ ਵਿਆਹ ਕਰਨਾ ਪਰ ਉਹ ਲੜਕੀ ਮੰਨਦੀ ਨਹੀਂ ਸੀ ਪਰਿਵਾਰ ਵੱਲੋਂ ਕਹੇਗਾ ਲੜਕੀ ਮੰਨਦੀ ਸੀ ਲੜਕੀ ਤੇ ਪਰਿਵਾਰ ਵਾਲੇ ਨਹੀਂ ਮੰਨਦੇ ਸੀ ਉਹ ਨੂੰ ਡੱਕਦੇ ਸੀ हां नहीं ਉਹਨਾਂ ਦੇ ਵਿੱਚ ਹੀ ਉਹਨਾਂ ਨੇ ਦੋਸ਼ ਲਾਇਆ ਵਾ ਕਿ ਜਿਹੜਾ ਵਾ ਲੜਕੀ ਜਿਹੜੀ ਆ ਨਹੀਂ ਸੀ ਮੰਨਦੀ ਉਹ ਸੋਲੋ ਕੀ ਕਰ ਰਿਹਾ ਉਹ ਸੋਲੋ ਜਿਹੜਾ ਵਾ ਉਹਦੇ ਖਿਲਾਫ ਐਫਆਈਆ ਦਰਜ ਕਰ ਲਈ ਗਏ ਅੱਗੇ ਜੋ ਇਨਵੈਸਟੀਗੇਸ਼ਨ ਚਾਹੀਦਾ ਉਹ ਸੰਬੰਧਤ ਕਾਰਵਾਈ ਕੀਤੀ ਜਾਵੇ